50% ਘਰਾਂ ਦੇ ਘਰ ਵਿਹਲੇ ਹੋ ਗਏ, ਸਭ ਜਾ ਕੇ ਬਾਹਰ ਬਹਿ ਗਏ। ਸਰਕਾਰਾਂ ਪਾਣੀ ਸਾਡੇ ਦਰਿਆ ਨਹਿਰਾਂ ਬੰਨ੍ਹ ਕੇ ਹਰੀਕੇ ਤੋਂ ਰਾਜਸਥਾਨ ਦੇ ਟਿੱਬਿਆਂ 'ਚ ਲੈ ਗਏ।
ਛਕਾਈਏ ਇੱਕ ਅੱਧਾ ਬਾਬੇ
ਸਾਨੂੰ ਮਤਲਬ ਕਿਸੇ ਬੰਨਿਓ ਵੀ ਇਹ ਸਰਕਾਰਾਂ ਛੱਡਣ ਨਹੀਂ ਡਈਆਂ ਵੀ ਅਸੀਂ ਰੋਟੀ ਖਾਣ ਜੋਗੇ ਰਹਿ ਜਾਈਏ।
ਲੱਗਾ ਇੱਥੇ ਹੀ ਆ। ਹਾਂ, ਕਰ ਲਾਂਗੇ ਜਿਹੜਾ
ਪੰਜਾਬੀ ਭਾਸ਼ਾ ਸਾਡੀ ਨੂੰ ਇਹਨਾਂ ਮਾਤ ਪਾਉਣ ਥੱਲੇ ਲਾਉਣਾ ਸ਼ੁਰੂ ਕਰਤਾ। ਸਾਡੀ ਨਸਲ ਕੁਸ਼ੀ ਹੋ ਰਹੀ ਹੈ ਇੱਕ ਤਰ੍ਹਾਂ ਦੀ। ਅੱਜ ਸਾਨੂੰ ਲੋੜ ਹੈ ਜਾਗਣ ਦੀ।
ਲੈ ਕੋਲੀ ਗਲਾਸਾਂ।
ਮੈਂ ਕੁਝ ਵਿਚਾਰ ਸਾਂਝੇ ਕਰਨਾ ਤੁਹਾਡੇ ਨਾਲ। ਪਹਿਲਾਂ ਜਿਹੜੇ ਹਰ ਪਿੰਡ ਦੇ ਵਿੱਚ, ਹਰ ਮੇਰਾ ਹੀ ਛੋਟਾ ਜਿਹਾ ਪਿੰਡ ਆ, ਤਿੰਨ ਚਾਰ ਮੁੰਡੇ ਮਤਲਬ ਜਿਹੜੇ ਨਸ਼ੇ ਦੀ ਭੇਟ ਚੜ੍ਹ ਗਏ। ਸਾਡੇ 60-70 ਘਰਾਂ ਦੇ ਵਿੱਚੋਂ ਕੋਈ ਇਹੋ ਜਿਹਾ ਘਰ ਨਹੀਂ ਜਿਹੜਾ ਮੁੰਡਾ ਇੱਥੇ ਰਿਹਾ। ਸਰਕਾਰਾਂ ਨੂੰ ਇਹ ਪਤਾ ਲੱਗਦਾ ਵਾ, ਇੰਟੈਲੀਜੈਂਸੀਆਂ ਸਭ ਦੱਸਦੀਆਂ ਵਾ ਵੀ ਪਿੰਡਾਂ ਦੇ ਵਿੱਚ ਯੂਥ ਬਹੁਤ ਘੱਟ ਰਹਿ ਗਿਆ, ਆਵਾਜ਼ ਉਠਾਉਣ ਵਾਲਾ ਕੋਈ ਨਹੀਂ, ਇਹਨਾਂ ਦੀ ਗਲੇ ਨੂੰ ਹੱਥ ਪਾ ਲਈਏ।
ਕੀ ਖਵਾਉਂਦੇ ਬਾਬੇ? ਬਾਬੇ ਕੀ ਖਵਾਉਂਦੇ ਅੱਜ? ਕੀ ਖਵਾਉਂਦੇ ਬਾਬੇ?
ਪਰ ਨਹੀਂ, ਮੋਦੀ ਦਾ ਇਹ ਭੁਲੇਖਾ ਹੈ, ਧਾਰਾ 370 ਜੰਮੂ ਕਸ਼ਮੀਰ ਚੋਂ ਹਟਾ ਕੇ ਉਹਦੇ ਹੌਸਲੇ ਵਧੇ ਆ,
ਛਕਾਇਆ ਹੋਣਾ ਪ੍ਰਸ਼ਾਦਾ ਕੋਈ ਲੈ ਆਇਆ ਕਰ, ਦੋ ਲੈ ਆਇਆ ਕਰ। ਉਹ ਬੜੇ ਵੱਡੇ ਖਾ ਖਾ ਕੇ ਲਾ ਸੰਗ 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 ਛਲਿਆ ਗਿਆ।
ਸਹੀ ਗੱਲ ਹੈ ਨਾ।
ਪਰ ਇਸ ਵਾਰ ਉਹਨੇ ਪੰਜਾਬ ਨੂੰ ਹੱਥ ਪਾਇਆ।
ਮੈਂ ਲੈ ਆਇਓ ਪਰੌਂਠੇ ਬਣਾ ਕੇ।
ਪ੍ਰਸ਼ਾਦੇ ਲੈ ਨਾ
ਇਹ ਉਹਦਾ ਭੁਲੇਖਾ ਦੂਰ ਤੁਸੀਂ ਪੰਜਾਬੀਆਂ ਨੇ ਕਰਨਾ।
ਮੈਂ ਵੀ ਤਾਂ ਹੀ ਘਰ ਜਾਂਦਾ।
ਦੂਸਰੀ ਗੱਲ, ਇਹ ਰਾਜ ਕਰਨ ਦੀਆਂ ਨੀਤੀਆਂ ਹੁੰਦੀਆਂ ਵਾ।
ਛਿੱਲ ਜਾਂਦੇ ਆ। ਇਹ ਕੁਦਰਤੀ ਆਉਂਦਾ ਵੀ ਸੜਿਆ ਹੀ ਆ, ਕਿਸਮਤ ਸੜਿਆ ਹੀ ਆ,
ਸਵੇਰ ਤੋਂ ਸਵੇਰ ਤੋਂ ਲਿਆਉਂਗਾ।
ਇੱਕ ਟਾਈਮ ਹਿਟਲਰ ਦਾ ਜ਼ੋਰ ਸੀ।
ਸਰੀਰ ਤੇ ਵੀ ਸੜਿਆ ਹੀ ਆ।
ਹਿਟਲਰ ਨੇ ਮਤਲਬ ਆਪਣੇ ਸਾਰੀ ਅਸੈਂਬਲੀ ਨੂੰ ਦੱਸਣ ਲਈ ਵੀ ਰਾਜ ਕਿੱਦਾਂ ਕਰੀਦਾ, ਉਹਨਾਂ ਨੂੰ ਸਮਝਾਉਣ ਲਈ ਇੱਕ ਮੁਰਗਾ ਆਪਣੀ ਅਸੈਂਬਲੀ 'ਚ ਲੈ ਆਇਆ। ਉਹਨੇ ਉਹ ਮੁਰਗੇ ਦੇ ਸਾਰੇ ਹੀ ਵਾਲ ਖੋਹਣੇ ਸ਼ੁਰੂ ਕਰਤੇ, ਖੰਭ ਲਾਹੁਣੇ ਸ਼ੁਰੂ ਕਰਤੇ। ਮੁਰਗਾ ਪੀੜ ਨਾਲ ਕੁਰਲਾਵੇ, ਜਦੋਂ ਉਹਨੂੰ ਐ ਕਰਤਾ, ਨੰਗਾ ਪੰਗਾ ਕਰਤਾ, ਖੰਭ ਉਹਦੇ ਸਾਰੇ ਲਾਹ ਤੇ ਥੋੜ੍ਹੇ ਜਿਹੇ ਜੇਬ ਚੋਂ ਦਾਣੇ ਕੱਢੇ ਤੇ ਮੁਰਗੇ ਦੇ ਅਗਾੜੀ ਪਾਉਣੇ ਸ਼ੁਰੂ ਕਰਤੇ। ਮੁਰਗਾ ਉਹਦੇ ਦੁਆਲੇ ਦੁਆਲੇ ਫਿਰੇ ਵੀ ਇਹ ਮੈਨੂੰ ਦਾਣੇ ਪਵਾਉਣ ਡਿਆ। ਉਹਨੇ ਇਹ ਗੱਲ ਨਹੀਂ ਸੋਚੀ ਵੀ ਮੈਨੂੰ ਮਤਲਬ ਸਾਰਾ ਲੁੱਟ ਪੁੱਟ ਲਿਆ ਇਹਨੇ, ਮੈਨੂੰ ਜਾਨੋਂ ਮਾਰਤਾ। ਉਹ ਕੰਮ ਸਾਡੇ ਨਾਲ ਹੋ ਰਿਹਾ ਵਾ, ਸਾਨੂੰ ਆਰਥਿਕ ਤੌਰ ਤੇ ਮਾਰ ਰਹੇ ਆ। ਫਿਰ ਕੀ ਕਰਦੀਆਂ ਸਰਕਾਰਾਂ? ਥੋੜ੍ਹਾ ਜਿਹਾ ਲਾਲਚ ਆ, ਪਿੰਡਾਂ 'ਚ ਆਟਾ ਦਾਲ ਦੇ ਦਿਓ ਜੀ, ਤੁਹਾਨੂੰ ਘਿਓ ਦੇਵਾਂਗੇ, ਤੁਹਾਨੂੰ ਖੰਡ ਦੇਵਾਂਗੇ। ਅਸੀਂ ਫੇਰ ਉਹ 25 ਸਾਲੀ ਨਾਅਰੇ ਲਾਉਣ ਡੈ ਪੈਂਦੇ ਆ ਵੀ ਚਲੋ ਠੀਕ ਹੈ ਜੀ, ਬੜੀ ਵਧੀਆ ਸਰਕਾਰ ਆ, ਬਾਦਲ ਅੱਗੇ ਵਾਹਵਾ ਕਣਕ ਦਿੰਦਾ ਸੀ, ਕੈਪਟਨ ਨੇ ਘੱਟ ਦਿੱਤੀ ਜਾਂ ਕੈਪਟਨ ਨੇ ਵੱਧ ਦਿੱਤੀ। ਅਸੀਂ 25 ਸਾਲੀ ਸਭ ਕੁਝ ਭੁੱਲ ਜਾਂਦੇ ਹਾਂ, ਭੁਲੱਕੜ ਲੋਕ ਬਣਦੇ ਜਾਂਦੇ ਆ। ਪਰ ਨਹੀਂ, ਸਾਨੂੰ ਆਪਣਾ ਸਾਡਾ ਖੂਨ ਉਹੀ ਆ, ਸਾਨੂੰ ਯਾਦ ਕਰਨਾ ਪਊਗਾ ਵੀ ਅਸੀਂ ਉਹਨਾਂ ਯੋਧਿਆਂ ਦੇ ਵਾਰਸ ਆ ਜਿਨ੍ਹਾਂ 21 ਸਿੰਘਾਂ ਨੇ 15,000 20,000 ਅਫਗਾਨਾਂ ਦਾ ਮੁਕਾਬਲਾ ਕੀਤਾ ਹੈ ਸਾਰਾਗੜ੍ਹੀ ਦੇ ਕਿਲ੍ਹੇ 'ਚ।
ਉਹਨਾਂ ਨੇ ਧੜਿਆਂ ਦੇ ਧੜੇ ਲਾ ਤੇ ਵੱਢ ਵੱਢ ਕੇ ਕਿਸੇ ਨੂੰ। ਰਾਤ ਸਾਰੀ ਮੁਕਾਬਲਾ ਚੱਲਦਾ ਰਿਹਾ, ਦਿਨੇ ਵੀ ਚੱਲਦਾ ਰਿਹਾ, ਜਿੰਨੇ ਚਿਰ ਤੱਕ ਉੱਥੇ ਮਗਰੋਂ ਉਹਨਾਂ ਦੀ ਬਟਾਲੀਅਨ ਨਹੀਂ ਪਹੁੰਚੀ। ਪਰ ਇਤਿਹਾਸ ਗਵਾਹ ਇਸ ਗੱਲ ਨੂੰ ਬਹੁਤ ਚਿਰ ਨਹੀਂ ਹੋਇਆ, ਕੋਈ ਤਕਰੀਬਨ 100 ਸਾਲ ਦੇ ਲਾਗੇ ਹੋਇਆ। ਸਾਰਾਗੜ੍ਹੀ ਦੇ ਕਿਲ੍ਹੇ ਦੇ ਉੱਤੇ 21 ਸਿੰਘਾਂ ਨੇ 15,000 ਫੌਜ ਦਾ ਮੁਕਾਬਲਾ ਕੀਤਾ। ਮੈਨੂੰ ਮਾਣ ਹੈ ਕਿ ਅਸੀਂ ਉਹਨਾਂ ਦੇ ਵੰਸ਼ਜ ਆ। ਫਿਰ ਕੀ ਹੋਇਆ, ਕੋਈ ਗੱਲ ਨਹੀਂ, ਹੌਲੀ ਹੌਲੀ ਅਸੀਂ ਆਪਣੇ ਭਰਾਵਾਂ ਨੂੰ ਦੱਸਾਂਗੇ। ਸਾਡਾ ਯੂਥ ਬਾਹਰ ਜਾਗਰੂਕ ਹੋਣ ਡਿਆ ਵਾ। ਇੱਥੇ ਇੱਕ ਗੱਲ ਬੜੀ ਜ਼ਰੂਰੀ ਆ, ਸਾਡੇ ਆਗੂ ਗੱਲ ਕਰਦੇ ਹੁੰਦੇ ਆ, ਸਾਨੂੰ ਏਕੇ 'ਚ ਰਹਿਣ ਦੀ ਜ਼ਰੂਰਤ ਆ। ਸਾਨੂੰ ਏਕੇ 'ਚ, ਸਾਨੂੰ ਅੱਜ ਹੀ ਲੜਾ ਦੇਣ, ਸਾਨੂੰ ਕਹਿਣ ਕਿ ਆਓ ਭਿੜ ਜਾਈਏ, ਪਿੰਡਾਂ ਦੇ ਵਿੱਚੋਂ ਇਕੱਠ ਹੋਣਗੇ, ਆਓ ਭਿੜ ਜਾਈਏ। ਸਰਕਾਰਾਂ ਤੇ ਇਹ ਚੀਜ਼ ਚਾਹੁੰਦੀਆਂ ਵਾ, ਪਰ ਨਹੀਂ, ਅੱਜ ਲੜਾਈ ਲੜਨ ਦੀ ਲੋੜ ਆ ਸਾਨੂੰ ਠਰਮੇ ਨਾਲ। ਸਾਨੂੰ ਇਹਨਾਂ ਨੂੰ, ਜੇ ਸਾਨੂੰ ਆਰਥਿਕ ਰੂਪ ਚ ਮਾਰਨ ਡੇ ਆ, ਅਸੀਂ ਵੀ ਇਹਨਾਂ ਨੂੰ ਆਰਥਿਕ ਰੂਪ ਦੇ ਵਿੱਚ ਥੱਲੇ ਡੇਗੀਏ, ਇਹਨਾਂ ਦੇ ਵੱਡੇ ਵੱਡੇ ਮੋਲ ਬੰਦ ਕਰੀਏ। ਆ ਟੂਲ ਪਲਾਜ਼ੇ ਇਹਨਾਂ ਦੇ ਬੰਦ ਹੋਣ ਡੇ ਆ, ਸਰਕਾਰਾਂ ਦੀਆਂ ਲਾਈਨਾਂ ਰੁਕੀਆਂ, ਇਹਨਾਂ ਦੇ ਗਲੇ ਨੂੰ ਹੱਥ ਇਹ ਪਿਆ ਵਾ। ਜੇ ਅਸੀਂ ਸਰਕਾਰਾਂ ਦੇ ਪਿੱਛੇ, ਮਤਲਬ ਸਰਕਾਰਾਂ ਚਾਹੁੰਦੀਆਂ ਵਾ ਵੀ ਸਾਡੇ ਨਾਲ ਅੱਜ ਹੀ ਲੜ ਪੈਣ, ਫੋਰਸਾਂ ਨਾਲ ਲੜ ਪੈਣ, ਫੋਰਸਾਂ ਨਾਲ ਲੜਨ ਜੋਗੇ ਮਤਲਬ ਅੱਜ ਤੇ ਲੜਾ ਦੇਣਗੇ, ਕੱਲ੍ਹ ਨੂੰ ਮਤਲਬ ਸਾਡੇ ਆਗੂ ਕਹਿੰਦੇ ਹੁੰਦੇ ਆ ਵੀ ਹੋਸ਼ ਤੋਂ ਕੰਮ ਨਹੀਂ ਲੈਣਾ, ਜੋਸ਼ ਤੋਂ ਕੰਮ ਨਹੀਂ ਲੈਣਾ, ਹੋਸ਼ ਤੋਂ ਕੰਮ ਲੈਣਾ। ਅਸੀਂ ਬੜਾ ਕੁਝ ਸਿੱਖ ਲਿਆ ਵਾ ਵੀ ਲੜਾਈਆਂ ਹੌਸਲੇ ਨਾਲ ਜਿੱਤੀਆਂ ਜਾਂਦੀਆਂ ਵਾ, ਸਿਰੜ ਨਾਲ ਜਿੱਤੀਆਂ ਜਾਂਦੀਆਂ। ਸਾਨੂੰ ਬਹਿਣਾ ਪਵੇ, ਹੋਰ ਵੀ ਮਹੀਨੇ ਡੇਰੇ ਲਾਉਣੇ ਪੈਣ, ਲਾਵਾਂਗੇ, ਪਰ ਸਾਡੇ ਆਗੂਆਂ ਨਾਲ ਡਿਸਪਲਿਨ ਦੇ ਵਿੱਚ ਰਹਿ ਕੇ ਅਸੀਂ ਲੜਾਈ ਲੜਨੀ ਆ, ਤਾਂ ਹੀ ਸਾਡੀ ਜਿੱਤ ਹੋਊਗੀ। ਇਹ ਸਰਕਾਰਾਂ ਸਾਨੂੰ ਮਤਲਬ ਹੱਕ ਦੀ ਆਵਾਜ਼ ਨੌਜਵਾਨ ਨਾ ਚੁੱਕੇ, ਬੱਚੇ ਨਾ ਚੁੱਕਣ, ਕੀ ਕਰ ਰਹੀਆਂ ਵਾ? ਸਾਡੇ ਪਿੰਡਾਂ ਦੇ ਵਿੱਚ ਪੜ੍ਹਾਈ ਦਾ ਲੈਵਲ, ਸਰਕਾਰੀ ਸਕੂਲਾਂ ਦਾ ਲੈਵਲ ਇੰਨਾ ਡੇਗਤਾ ਜਾਣ ਬੁੱਝ ਕੇ ਕਿ ਗਰੀਬ ਦਾ ਬੱਚਾ ਪੜ੍ਹੂਗਾ, ਇਹ ਹੱਕ ਮੰਗੂਗਾ, ਪਿੰਡਾਂ 'ਚ ਵੋਟਾਂ ਮੰਗਣ ਜਾਵਾਂਗੇ, ਇਹ ਹੱਕ ਮੰਗੂਗਾ, ਸਾਨੂੰ ਪੁੱਛੂਗਾ ਵੀ ਸਾਡੇ ਲਈ ਤੁਸੀਂ ਕੀਤਾ ਕੀ? 25 ਸਾਲੀ ਤੁਸੀਂ ਆਹ ਦੱਸ ਦਿੰਦੇ ਜੇ ਤੁਹਾਡੀ ਰਹਿਣੀ ਬਣਨ ਵਾਲੀ, ਤੁਹਾਡੀ ਗਲੀ ਬਣਨ ਵਾਲੀ, ਬਸ ਸਾਨੂੰ ਇੱਥੋਂ ਤੱਕ ਸੀਮਿਤ ਕਰਤਾ। ਸਾਨੂੰ ਸਾਡੇ ਹੱਕਾਂ ਤੱਕ ਸੀਮਿਤ ਨਹੀਂ, ਮਤਲਬ ਸਾਨੂੰ ਸੋਚ ਖਤਮ ਕਰਤੀ ਵੀ ਇਹਨਾਂ ਦੇ ਬੱਚਿਆਂ ਦੇ ਵਿੱਚੋਂ ਸੋਚ ਨਾ ਆਵੇ। ਪ੍ਰਾਈਵੇਟ ਸਕੂਲਾਂ ਦੀਆਂ ਇੰਨੀਆਂ ਇੰਨੀਆਂ ਫੀਸਾਂ, ਨੌਕਰੀ ਫੇਰ ਨਹੀਂ ਹੈਗੀ। ਠੀਕ ਹੈ ਜੀ, ਸਰਕਾਰੀ ਸਕੂਲ ਦੇ ਅਧਿਆਪਕ 60-60 ਹਜ਼ਾਰ ਰੁਪਇਆ ਪੈਨਸ਼ਨ ਲੈ ਰਹੇ ਆ, ਪਰ ਉੱਤੋਂ ਸਰਕਾਰ ਦਾ ਸਿਸਟਮ ਇੱਦਾਂ ਦਾ ਆ ਵੀ ਬੱਚੇ ਇਹਨਾਂ ਦੇ ਨੂੰ ਪੜ੍ਹਾਉਣਾ ਨਹੀਂ, ਇਹਨਾਂ ਨੂੰ ਜਾਗਰੂਕ ਨਹੀਂ ਕਰਨਾ। ਜੇ ਜਾਗਰੂਕ ਹੋ ਗਏ, ਇਹ ਤਾਂ ਸਾਡੇ ਕੋਲ ਹੱਕ ਮੰਗਣਗੇ, ਬਸ ਉੱਥੋਂ ਪੰਜੀਰੀ ਦਲੀਆ ਖਾ ਕੇ ਘਰ ਨੂੰ ਆ ਜਾਣ, ਇੱਥੋਂ ਤੱਕ ਰੱਖੀਏ ਇਹਨਾਂ ਨੂੰ। ਅਸੀਂ ਮਤਲਬ ਆਪਣੇ ਪੁਰਾਣਾ ਇਤਿਹਾਸ ਵੇਖਣਾ, ਅਸੀਂ ਕੀ ਆ ਕੀ ਨਹੀਂ, ਆਪਣੇ ਆਗੂਆਂ ਨਾਲ ਸਿਰ ਜੋੜ ਕੇ ਆਪਾਂ ਗਾਂਹ ਵਧਣਾ, ਇਸ ਸੰਘਰਸ਼ ਦੀ ਆਪਾਂ ਜਿੱਤ ਪ੍ਰਾਪਤੀ ਕਰਨੀ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।